ਸ਼ੇਖ ਸੱਜਣ ਇੱਕ ਸਰਾਂ ਦਾ ਮਾਲਕ ਸੀ। ਉਸ ਦੀ ਸਰਾਂ ਪਿੰਡ ਤਲੂੰਬਾ ਦੇ ਕੋਲ ਸੀ। ਜਦ ਗੁਰੂ ਨਾਨਕ ਦੇਵ ਜੀ ਸਰਾਂ ਦੇ ਵਿੱਚ ਰੁਕੇ ਸੀ, ਉਸ ਵੇਲੇ ਸੱਜਣ ਗੁਰੂ ਜੀ ਨੂੰ ਮਿਲਣ ਤੋਂ ਬਾਅਦ ਉਹਨਾਂ ਦਾ ਮੁਰੀਦ ਬਣ ਗਿਆ। ਕਦੀ ਸੱਜਣ ਇੱਕ ਅੱਛਾ ਵਿਅਕਤੀ ਹੋਇਆ ਕਰਦਾ ਸੀ। ਗਰੀਬ ਮੁਸਾਫਰ ਰਾਤ ਨੂੰ ਉਸ ਦੀ ਸਰਾਂ ਵਿੱਚ ਰੁਕਦੇ ਸਨ। ਉਹ ਮੁਸਾਫਰਾਂ ਦੀ ਟਹਿਲ ਸੇਵਾ ਕਰਿਆ ਕਰਦਾ ਸੀ। ਉਸ ਨੇ ਆਪਣੀ ਸਰਾਂ ਵਿੱਚ ਇੱਕ ਮੰਦਰ ਤੇ ਮਸਜਿਦ ਬਣਵਾ ਕੇ ਰੱਖੇ ਸੀ। ਹਿੰਦੂ ਮੁਸਾਫਰਾਂ ਨੂੰ ਮੰਦਰ ਵਾਲੇ ਪਾਸੇ ਤੇ ਮੁਸਲਿਮ ਮੁਸਾਫਰਾਂ ਨੂੰ ਮਸਜਿਦ ਵਾਲੇ ਪਾਸੇ ਰਹਿਣ ਨੂੰ ਕਮਰੇ ਦਿੰਦਾ ਸੀ। ਹੌਲੀ-ਹੌਲੀ ਸ਼ੇਖ ਸੱਜਣ ਆਪਣਾ ਸੱਚਾਈ ਦਾ ਰਸਤਾ ਛੱਡ ਕੇ ਬੁਰਾਈ ਦੇ ਰਸਤੇ ਵੱਲ ਤੁਰ ਪਿਆ। ਉਹ ਰਾਤ ਨੂੰ ਮੁਸਾਫਰਾਂ ਨੂੰ ਲੁੱਟਣ ਲੱਗ ਪਿਆ। ਮੁਸਾਫਰਾਂ ਦਾ ਮਾਲ ਲੁੱਟ ਕੇ ਉਹ ਮੁਸਾਫਰਾਂ ਦਾ ਗਲਾ ਘੁੱਟ ਕੇ ਉਹਨਾਂ ਨੂੰ ਮਾਰ ਦਿੰਦਾ ਤੇ ਸਰਾਂ ਦੇ ਪਿੱਛੇ ਉਹਨਾਂ ਦੀ ਲਾਸ਼ ਨੂੰ ਖੂਹ ਵਿੱਚ ਸੁੱਟ ਦਿੰਦਾ ਜਾਂ ਫਿਰ ਮਿੱਟੀ ਦੇ ਵਿੱਚ ਦੱਬ ਦਿੰਦਾ। ਜਦੋਂ ਗੁਰੂ ਨਾਨਕ ਦੇਵ ਜੀ ਤੇ ਮਰਦਾਨਾ ਉਸ ਪਿੰਡ ਪਹੁੰਚੇ ਤਾਂ ਰਾਤ ਕੱਟਣ ਲਈ ਸੱਜਣ ਦੇ ਘਰ ਪਹੁੰਚੇ। ਸੱਜਣ ਨੇ ਗੁਰੂ ਜੀ ਦੇ ਨੂਰਾਨੀ ਚਿਹਰੇ ਨੂੰ ਵੇਖਦਿਆਂ ਹੋਇਆਂ ਉਹਨਾਂ ਨੂੰ ਬਹੁਤ ਅਮੀਰ ਘਰ ਦਾ ਸਮਝਿਆ। ਅਮੀਰ ਜਾਣ ਕੇ ਉਸਨੇ ਉਹਨਾਂ ਦੀ ਬਹੁਤ ਟਹਿਲ ਸੇਵਾ ਕੀਤੀ, ਚੰਗਾ ਭੋਜਨ ਕਰਵਾਇਆ ਤੇ ਨਾਲੇ ਰਾਤ ਨੂੰ ਸੌਣ ਵਾਸਤੇ ਸੁੰਦਰ ਪਲੰਘ ਵੀ ਲਗਵਾ ਕੇ ਦਿੱਤੇ। ਉਹ ਚਾਹੁੰਦਾ ਸੀ ਕਿ ਗੁਰੂ ਜੀ ਨੂੰ ਰਾਤ ਜਲਦੀ ਸੌਂ ਜਾਣ ਤਾਂ ਕਿ ਉਹ ਸਾਰੇ ਮੁਸਾਫਰਾਂ ਨੂੰ ਲੁੱਟ ਸਕੇ। ਇਸ ਲਈ ਉਸਨੇ ਗੁਰੂ ਜੀ ਨੂੰ ਜਲਦੀ ਸੌਣ ਲਈ ਕਿਹਾ, ਪਰ ਗੁਰੂ ਜੀ ਸਭ ਜਾਣੀ ਜਾਣ ਸਨ। ਉਹ ਸੱਜਣ ਦੇ ਇਰਾਦੇ ਨੂੰ ਸਮਝਦੇ ਸਨ। ਗੁਰੂ ਜੀ ਨੇ ਕਿਹਾ, ਪਹਿਲਾਂ ਅਸੀਂ ਅਕਾਲ ਪੁਰਖ ਦੀ ਉਸਤਤ ਗਾ ਲਈਏ, ਫਿਰ ਅਸੀਂ ਆਰਾਮ ਕਰਦੇ ਹਾਂ। ਗੁਰੂ ਜੀ ਨੇ ਫਿਰ ਸ਼ਬਦ ਉਚਾਰਿਆ। ਓਝਲ ਕੇਹਾ ਚਿਲਕਣਾ ਘੋਟਮ ਕਾਲੜੀ ਮਸ, ਧੋਤਿਆਂ ਜੂਠ ਨਾ ਉਤਰੇ ਜੇ ਸਹੁੰ ਦੋਵਾਂ ਤਿਸ। ਸੱਜਣ ਛੇਈ ਨਾਲ ਚਲਦਿਆਂ ਨਾਲ ਚੱਲਣ, ਜਿੱਥੇ ਲੇਖਾ ਮੰਗੀਐ ਤਿੱਥੇ ਖੜ੍ਹੇ ਦਿਸਣ। ਰਹਾਉ। ਕੋਠੇ ਮੰਡਪ ਮਾੜੀਆਂ ਪਾਸੇ ਚਿੱਤ ਵਿਆਹਾ, ਢੱਠੀਆਂ ਕੰਮ ਨਾ ਆਵਨ ਵਿੱਚ ਸੱਖਣੀ ਆਹਾ। ਬਗਾ ਬੱਗੇ ਕੱਪੜੇ ਤੀਰਥ ਮੰਝ ਵਸਨ, ਘਟ ਘਟ ਜੀਆਂ ਖਾਵਣੇ ਬੱਗੇ ਨਾ ਕਹੀਅਨ। ਸਿੰਮਲ ਰੁੱਖ ਸਰੀਰ ਮੈਂ ਮੈਜਣ ਦੇਖ ਭੁੱਲਣ, ਸੇ ਫਲ ਕੰਮ ਨ ਆਵਣੀ ਤੇ ਗੁਣ ਮੈਂ ਤਨ ਹਨ। ਅੰਧਲੇ ਭਾਰ ਉਠਾਇਆ ਡੂੰਗਰ ਵਾਟ ਬਹੁਤ, ਅੱਖੀ ਲੋੜੀ ਨਾ ਲਹਾ ਹਉ ਚੜ੍ਹ ਲੰਘਾ ਕਿਤ। ਚਾਕਰੀਆਂ ਚੰਗਿਆਈਆਂ ਅਵਰ ਸਿਆਣਪ ਕਿਤ, ਨਾਨਕ ਨਾਮ ਸਮਾਲ ਤੂੰ ਬੱਧਾ ਛੁਟੇ ਜਿਤ। ਇਹ ਸ਼ਬਦ ਸੁਣ ਕੇ ਸੱਜਣ ਦੰਗ ਰਹਿ ਗਿਆ। ਉਸ ਨੂੰ ਪਤਾ ਲੱਗ ਗਿਆ ਕਿ ਇਹ ਸ਼ਬਦ ਉਸ ਨਾਲ ਹੀ ਤਾਲੁਕ ਰੱਖਦੇ ਹਨ। ਇਸ ਲਈ ਸ਼ਬਦ ਖਤਮ ਹੁੰਦਿਆਂ ਹੀ ਉਸਨੇ ਗੁਰੂ ਜੀ ਦੇ ਪੈਰ ਫੜ ਲਏ ਤੇ ਮਾਫੀ ਮੰਗਣ ਲੱਗਾ ਤੇ ਉਸਨੇ ਗੁਰੂ ਜੀ ਨੂੰ ਵਾਅਦਾ ਕੀਤਾ ਕਿ ਅੱਗੇ ਤੋਂ ਕਿਸੇ ਦੀ ਜਾਨ ਨਹੀਂ ਲਵੇਗਾ ਤੇ ਕਿਸੇ ਨੂੰ ਨਹੀਂ ਲੁੱਟੇਗਾ। ਸੱਜਣ ਸੱਚਮੁੱਚ ਬਹੁਤ ਸੱਜਣ ਬਣ ਗਿਆ। ਗੁਰੂ ਜੀ ਨੇ ਉਸ ਨੂੰ ਨਾਮ ਦਾਨ ਬਖਸ਼ਿਆ ਤੇ ਉਸ ਦੇ ਘਰ ਪਹਿਲੀ ਧਰਮਸ਼ਾਲਾ ਦੀ ਸਥਾਪਨਾ ਕੀਤੀ, ਜਿੱਥੇ ਦਿਨ ਰਾਤ ਗੁਰਬਾਣੀ।